ਦੇਖੋ ਬਾਬਿਓ, ਟੈਕਨੋਲੋਜੀ ਇੰਨੀ ਵੱਧ ਗਈ ਕਿ ਬੰਦਾ ਨਾ ਚੀਚੜੀਆਂ ਵਾਲੀ ਦਵਾਈ ਨਾ ਆਹ ਇੰਜਣ ਵਾਲੇ ਪੰਪ ਨਾਲ ਕਰ ਰਿਹਾ ਪਸ਼ੂਆਂ ਤੇ। ਦੇਖ ਲਓ, ਦੇਖ ਲਓ ਬਈ, ਇਹ ਊਂ ਵੀ ਤਾਂ ਪਰੋਲਾ ਪਰਾਲਾ ਮਾਰ ਸਕਦਾ ਸੀਗਾ, ਅੰਦਰ ਵੱਡਾ ਪੰਪ ਲੈ ਕੇ ਕਰ ਰਿਹਾ ਹੈਗਾ। ਛੋਟੇ ਛੋਟੇ ਤਾਂ ਡੰਗਰ ਨੇ ਦੱਸ। ਦੇਖ ਲਓ ਟੈਕਨੋਲੋਜੀ, ਹੈਂ ਸਿੱਟਦਾ ਬਣਾ ਬਣਾ ਫੁਵਾਰੇ। ਹੋ ਗਿਆ ਸਪਰੇ। ਇਹ ਵੀ ਇਹੀ ਦਵਾਈ ਮਾਰ ਦੂਗੀ। ਦੇਖੋ ਬਈ, ਹੁਣ ਮੱਛਰ ਵੀ ਮਾਰ ਰਿਹਾ ਹੈਗਾ ਚੀਚੜੀਆਂ ਵਾਲੀ ਦਵਾਈ।